ਸਤਿ ਸ਼੍ਰੀ ਅਕਾਲ ਦੋਸਤੋ, ਬਾਹਲੀ ਗਰਮੀ ਅੱਜ ਨਜਾਇਜ਼। ਟੈਂਪਰੇਚਰ ਵਾਹਵਾ ਹੋਇਆ ਪਿਆ, ਕਿੰਨਾ ਕਿੰਨਾ ਸੀਗਾ?
ਪੰਤਾਲੀ ਹੈ।
ਉਨਤਾਲੀ ਟੈਂਪਰੇਚਰ ਹੋਇਆ ਵਾ। ਤੁਹਾਡੀ ਭਾਂ ਨੂੰ ਕਿਆਰੇ 'ਚ ਪਾਣੀ ਵਾਲੇ ਮਸਾਈ ਕੇ ਰੱਬ ਦੀ ਮਸਾਂ ਨਿਕਲ ਗਏ। ਉੱਤੋਂ ਕੰਜਰ ਦੇ ਨੇ ਚਾਹ ਬਣਵਾ ਲਈ। ਆਹ ਦੇਖੋ ਚਾਹ ਦਾ ਪਤੀਲਾ ਭਰਿਆ ਪਿਆ, ਕਹਿੰਦੇ ਚਾਹ ਹੀ ਪੀਣੀ ਆ, ਹੋਰ ਪੀ ਵੀ ਕੀ ਸਕਦੇ ਆ। ਆਹ ਬਾਈ ਬੈਠਾ ਆਪਣਾ ਭਰਾ ਜੱਗ ਜਾਗਰ ਸਿਆ।
ਜਾਗਰ ਸਿੰਘ।
ਬੜੀ ਗਰਮੀ ਆ ਬਾਈ, ਸਹੁੰ ਰੱਬ ਦੀ ਓਏ।
ਵੀ ਭਾਂ ਦਾ ਫੱਟਾ ਲੱਭਾ।
ਬਾਈ ਗਰਮੀ ਅੱਜ ਕਿੰਨੀ ਦੇਖ ਲਓ, ਮੁੜ ਕੇ ਨਾ ਮੁੜ ਕੇ ਨਾ ਸਲਟਾ ਹੀ ਸਲਟਾ ਭਿੱਜੀ ਫਿਰਦੀਆਂ।
ਇੱਥੇ ਫਿੱਟ ਆ ਤੇਰਾ ਭਰਾ ਉਰੇ।
ਭਾਂ ਨਾ ਗਰਮੀ ਬਹੁਤ ਆ ਬਾਈ ਯਾਰ।
ਬੜੀ ਗਰਮੀ ਆ ਬਾਈ,
ਅੱਗ ਬਹੁਤ ਆ।
ਲਾ ਲਾ ਅੰਦਰ। ਇਹ ਉਹ ਅੱਗਾ ਹੈ।
ਬਾਹਲੀ ਅੱਗ ਆ। ਆਇਆ ਬਰੂ
ਅੱਗ ਆ।
ਇਹ ਉਹ ਅੱਗਾ ਜਿਹਨੂੰ ਮੇਜਰ ਕਰਕੇ।
ਆ ਬਾਈ ਕਹਿੰਦਾ ਮੈਨੂੰ ਤਾਂ ਕਹਿੰਦਾ ਡਿੱਗੂ, ਮੈਂ ਤਾਂ ਕਹਿੰਦਾ ਚੱਕਰ ਆਉਣ ਲੱਗੇ, ਪੁੜਪੜੀਆਂ ਕਹਿੰਦਾ ਗਲ ਚ ਆਈਆਂ ਮੇਰੀਆਂ, ਐਂ ਬਾਦੀਆਂ ਦੁੱਗ ਦੁੱਗ ਦੁੱਗ, ਜਿਵੇਂ ਇੰਜਣ ਚੱਲਦਾ ਹੁੰਦਾ ਪਿੱਟ ਪਿੱਟ।
ਉਹ ਲੈ ਫੜ ਓਏ, ਛੱਡ ਲਾ।
ਬਾਈ ਯਾਰ ਕਹਿ ਤਾਂ ਦਿੰਦੇ ਆ, ਕਹਿੰਦੇ ਆ ਰੇਟ ਵਾਲਾ ਫਲਾਨਾ ਵਾਲਾ, ਪਰ ਜਦੋਂ ਕਿਆਰੇ 'ਚ ਵੜਨਾ ਪੈਂਦਾ ਨਾ ਦੁਪਹਿਰੇ, ਫਿਰ ਪਤਾ ਲੱਗਦਾ ਰੇਟ ਬੜਾ ਕੇ ਘੱਟ ਆ ਯਾਰ।
ਹੂੰ। ਫੇਰ
ਚਲੋ ਮਾੜਾ ਨਹੀਂ ਕਹਿੰਦੇ ਆਪਾਂ ਕਿਸੇ ਨੂੰ,
ਹੂੰ।
ਫੁੱਲ ਰਿਸਪੈਕਟ ਆ ਨਾ, ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ। ਤੱਤਾ ਪਾਣੀ ਹੁੰਦਾ ਤਾਂ ਤੱਤਾ ਸੂਰਜ ਹੁੰਦਾ, ਉੱਤੋਂ ਤੱਤੇ ਢੂਹੇ ਹੋ ਜਾਂਦੇ ਆ।
ਤੱਤੀ ਚਾਹ ਹੁੰਦੀ ਆ।
ਤੱਤੀ ਚਾਹ ਹੁੰਦੀ ਹੈ ਭੈਣ ਚੋ, ਦੇਖੋ ਚਾਹ ਬਣਾਈ ਬੈਠੇ ਹਲੇ ਵੀ, ਦੇਖ ਲਓ ਆਹ ਵੇ।
ਰੰਗ ਤਾਂ ਵੇ ਕਾਲੇ ਹੋ ਜਾਂਦੇ ਆ। ਇਹਦੀ ਹੁਣ ਚਾਹ ਬਣਾ ਦੂੰਗਾ।
ਰੰਗ ਕਹਿੰਦੇ ਚਾਕਲੇਟ ਵਰਗਾ ਹੋ ਜੂ। ਢਾਈ ਵਜੇ ਉੱਠ ਖੜਦੇ ਆ ਸਵੇਰੇ, ਆਹੀ ਦਿਨਾਂ ਚਾਰ ਤਿੰਨ ਛੇ ਜਾਂਦੇ। ਹਾਂ ਮੇਰਾ ਲਾਲੂ ਯਾਰ ਆਪਣਾ ਭਰਾ ਆਪਣਾ ਵੀ ਸਕਾ ਆਪਣਾ।
ਆਂਡਾ ਜੜ
ਆਂਡਾ ਆ ਗਿਆ ਅੱਜ ਤਾਂ, ਆਂਡਾ ਆ ਗਿਆ ਭਰਾਵੋ।
ਜੜ, ਗਰਮੀ ਬਹੁਤ ਹੈ।
ਆ ਵੀ ਇੱਕ ਸਾਡੇ ਨਾਲ ਰਹਿੰਦਾ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ।